ਅੰਦਰ ਝਾਤ ਮਾਰੋ ਆਪਣੇ ਅੰਦਰ, ਇੱਕ ਜਿਹੜੀ ਇਨਵਰਡ ਜਰਨੀ ਆ। ਇਹ- ਇਹ ਵਰਕਆਊਟ ਨਹੀਂ ਹੈ, it's work ਇਨ। ਤੁਸੀਂ ਆਪਣੇ ਅੰਦਰ ਝਾਤੀ ਮਾਰਦੇ ਹੋ ਔਰ ਆਪਣੇ ਵਿਕਾਰਾਂ ਤੇ ਕਾਬੂ ਪਾਉਂਦੇ ਹੋ। ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਅਮ, ਇੱਕ ਰੋਜ਼ ਆਪਣਾ ਇਹਨੂੰ ਇੱਕ ਨਿਯਮਤ ਤਰੀਕੇ ਦੇ ਨਾਲ ਰੋਜ਼ ਯੋਗਾ ਕਰੋਗੇ ਔਰ ਲੋਕਾਂ ਨੂੰ ਜੋੜੋਗੇ। ਅਸੀਂ ਸਾਰੇ ਜਿੰਨੇ ਸਾਡੇ ਬੱਚੇ ਨਸ਼ੇ ਵਿੱਚ ਲੱਗੇ ਹੋਏ ਸੀਗੇ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਉਹ ਰੋਜ਼ ਸਵੇਰੇ ਯੋਗਾ ਕਰਦੇ ਆ ਔਰ ਇਹਦੇ ਨਾਲ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ, ਉਹ ਡਰੱਗ ਡੀ ਐਡਿਕਸ਼ਨ ਕਰਕੇ ਨਸ਼ਾ ਮੁਕਤ ਵੀ ਹੋ ਰਹੇ ਆ, ਬਹੁਤ ਸਾਰੇ ਵਿਕਾਰਾਂ ਤੋਂ ਜਿਹੜੇ ਹੈਗੇ ਆ ਫ੍ਰੀ ਹੋ ਰਹੇ ਆ। ਤੇ ਇਹ ਮੈਂ ਉਮੀਦ ਕਰਦਾ ਕਿ ਪੰਜਾਬ ਜਿਹੜਾ ਹੈਗਾ ਇਹ ਤੰਦਰੁਸਤ ਬਣੇਗਾ। ਸਾਡੇ ਨੈਸ਼ਨਲ ਕਨਵੀਨਰ ਸਾਹਿਬ ਨੇ ਦਿੱਲੀ ਤੋਂ ਇਹਦੀ ਸ਼ੁਰੂਆਤ ਕੀਤੀ ਸੀ। ਅਨਫੋਰਚੂਨੇਟਲੀ ਉੱਥੇ ਐਲਜੀ ਸਾਹਿਬ ਨੇ ਜਾਂ ਕਿਸੇ ਵਜ੍ਹਾ ਨਾਲ ਨਹੀਂ ਕਰ ਸਕੇ। ਤੇ ਇਹ ਪੰਜਾਬ ਦੇ ਵਿੱਚ ਹਰ ਪਿੰਡ ਵਿੱਚ ਔਰ ਸਾਰੇ ਸ਼ਹਿਰਾਂ ਦੇ ਵਿੱਚ ਯੋਗਾ ਹੋ ਰਿਹਾ। ਇਹਦੇ ਨਾਲ ਨਾਲ ਪੰਜਾਬ ਸਰਕਾਰ ਨੇ ਜਿਹੜੀ ਬਿਮਾਰੀਆਂ ਹੈ, ਫਿਰ ਵੀ ਇਹਦੇ ਬਾਵਜੂਦ ਜੇ ਕੋਈ ਬਿਮਾਰੀ ਹੈ ਤਾਂ ਉਹਦੇ ਵਾਸਤੇ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ, ਜਿਹਨੂੰ ਅਸੀਂ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਕਹਿੰਦੇ ਆ, ਔਰ ਦੋ ਸੌ ਸਵਾ ਦੋ ਸੌ ਹੋਰ ਬਣਾਉਣ ਜਾ ਰਹੇ ਆ, ਜਿਹਦੇ ਵਿੱਚ ਸਾਢੇ ਤਿੰਨ ਕਰੋੜ ਲੋਕਾਂ ਨੂੰ, ਉਹਦੇ ਵਿੱਚ ਅਸੀਂ ਜੋ ਲਾਈਫ ਸਟਾਈਲ ਡਿਸਆਰਡਰ ਆ, ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦੇ ਆ। ਬਟ ਜੇ ਯੋਗਾ ਕਰੋਗੇ ਤਾਂ ਤੁਸੀਂ ਬਿਮਾਰੀਆਂ ਤੋਂ ਦੂ- ਬਚ ਸਕੋਗੇ। ਬਹੁਤ ਸਾਰੀਆਂ ਬਿਮਾਰੀਆਂ, ਖਾਸ ਕਰਕੇ ਜਿਹੜੀਆਂ blood pressure, sugar, peptic ulcer, anxiety, neurosis, ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਤੋਂ ਬਚ ਸਕੋਗੇ। ਆਓ ਆਪਾਂ ਹੁਣ ਸਾਰੇ ਜਣੇ ਰਲ ਕੇ ਯੋਗਾ ਕਰੀਏ ਔਰ ਆਪਣੀ ਜ਼ਿੰਦਗੀ ਦਾ ਔਰ ਅੱਜ ਦਾ ਦਿਨ ਜਿਹੜਾ ਹੈਗਾ, ਇਹਨੂੰ ਆਪਾਂ ਇਹਦਾ ਆਨੰਦ ਮਾਣੀਏ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ! ਸਾਰੇ ਹੀ ਮੇਰੇ ਬਹੁਤ ਹੀ ਸਤਿਕਾਰਯੋਗ ਭਰਾਵੋ, ਭੈਣੋ, ਨੌਜਵਾਨ ਬੱਚੇ, ਬੱਚਿਓ, ਇਹ ਇਤਿਹਾਸਕ ਪਲ ਅੱਜ ਤੋਂ ਦੋ ਸਾਲ ਪਹਿਲਾਂ ਵੀਹ ਜੂਨ ਦੋ ਹਜ਼ਾਰ ਤੇਈ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇਸੇ ਗਰਾਊਂਡ ਦੇ ਵਿੱਚ ਪੰਦਰਾਂ ਹਜ਼ਾਰ ਲੋਕਾਂ ਦੇ ਨਾਲ ਯੋਗਾ ਕਰਕੇ ਇਹਦੀ ਸ਼ੁਰੂਆਤ ਕੀਤੀ ਸੀ। ਤੇ ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਸਿਰਫ ਦੋ ਸਾਲ ਦੇ ਵਿੱਚ ਅੱਜ ਜਦੋਂ ਤੁਸੀਂ ਸਤਾਰਾਂ ਹਜ਼ਾਰ ਬੰਦੇ ਇੱਥੇ ਯੋਗਾ ਕਰੋਗੇ ਸਾਡੇ ਨਾਲ, ਪੂਰੇ ਪੰਜਾਬ ਦੇ ਵਿੱਚ ਸਵਾ ਦੋ ਲੱਖ ਬੰਦੇ ਤੁਹਾਡੇ ਨਾਲ ਯੋਗਾ ਕਰ ਰਹੇ ਹੋਣਗੇ। ਸਵਾ ਦੋ ਲੱਖ, ਚਾਰ ਹਜ਼ਾਰ ਪੰਜ ਸੌ ਇਕਿਆਸੀ ਸੈਂਟਰਸ ਦੇ ਵਿੱਚ ਔਰ ਇਹ ਪੋਸੀਬਲ ਹੋਇਆ ਕਿ ਸਾਡੀ ਜਿਹੜੀ ਸਾਰੀ ਟੀਮ ਹੈ, ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਕੁਮਾਰ ਰਾਹੁਲ ਜੀ, ਸਾਡੇ ਵਾਈਸ ਚਾਂਸਲਰ ਸੰਜੀਵ ਸੂਦ ਜੀ, ਜਿਸ ਤਰ੍ਹਾਂ ਤੁਹਾਨੂੰ ਮੇਅਰ ਸਾਹਿਬ ਨੇ, ਵਨੀਤ ਜੀ ਨੇ ਦੱਸਿਆ, ਔਰ ਸਾਡੇ ਰਜਿਸਟਰਾਰ ਸੰਜੀਵ ਜੀ, ਔਰ ਦੋ ਸਾਡੇ ਜਿਹੜੇ ਕੰਸਲਟੈਂਟ ਹੈ ਅਮਰਿੰਦਰ ਤੇ ਕਮਲੇਸ਼, ਇਹਨਾਂ ਸਾਰਿਆਂ ਨੇ ਜਿਹੜਾ ਇੱਕ ਟੀਮ ਵਰਕ ਦੇ ਨਾਲ ਦਿਨ ਰਾਤ ਮਿਹਨਤ ਕਰਕੇ ਅੱਜ ਸਾਡੇ ਹਰ ਸ਼ਹਿਰ ਦੇ ਵਿੱਚ, ਹਰ ਪਾਰਕ ਦੇ ਵਿੱਚ ਔਰ ਬਾਰਾਂ ਸੌ ਪਿੰਡਾਂ ਵਿੱਚ ਚਾਰ ਹਜ਼ਾਰ ਪੰਜ ਸੌ ਇਕਿਆਸੀ ਜਗ੍ਹਾ ਤੇ ਅੱਜ ਲੋਕ ਯੋਗਾ ਕਰਦੇ ਆ ਔਰ ਬਿਮਾਰੀਆਂ ਤੋਂ ਮੁਕਤੀ ਪਾਉਂਦੇ ਆ। ਯੋਗਾ ਇੱਕ ਇਹੋ ਜਿਹੀ ਸਾਇੰਸ ਹੈ, ਇਹ ਇੰਡੀਅਨ ਸਾਇੰਸ ਹੈ। ਐਲੋਪੈਥੀ ਸਾਇੰਸ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇੱਕ ਵਿਦੇਸ਼ੀ ਸਾਇੰਸ ਹੈ, ਉਹਦੀ ਆਪਣੀ ਮਹੱਤਤਾ, ਇਹਦੀ ਆਪਣੀ ਮਹੱਤਤਾ। ਬਿਮਾਰੀਆਂ ਦੀ ਰੋਕਥਾਮ ਵਾਸਤੇ, ਬਿਮਾਰੀਆਂ ਤੋਂ ਬਚਣ ਵਾਸਤੇ ਇਸ ਤੋਂ ਵਧੀਆ ਸਾਇੰਸ ਦੁਨੀਆ ਵਿੱਚ ਕੋਈ ਨਹੀਂ, ਦੁਨੀਆ ਦੀ ਬੈਸਟ ਸਾਇੰਸ ਹੈ। ਔਰ ਜੇ ਮਨ ਵਿੱਚ ਸ਼ਾਂਤੀ ਹੋਏਗੀ, ਜੇ ਹਰ ਇੱਕ ਇਨਸਾਨ ਦੇ ਮਨ ਵਿੱਚ ਸ਼ਾਂਤੀ ਹੋਏਗੀ ਤਾਂ ਘਰ ਵਿੱਚ ਸ਼ਾਂਤੀ ਹੋਏਗੀ, ਤਾਂ ਹੀ ਸੂਬੇ ਵਿੱਚ ਸ਼ਾਂਤੀ ਹੋਏਗੀ, ਤਾਂ ਹੀ ਦੇਸ਼ ਵਿੱਚ ਸ਼ਾਂਤੀ ਹੋਏਗੀ ਔਰ ਤਾਂ ਹੀ ਦੁਨੀਆ ਦੇ ਵਿੱਚ ਸ਼ਾਂਤੀ ਹੋਏਗੀ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਦੁਨੀਆ ਦੇ ਵਿੱਚ ਬਹੁਤ ਸਾਰੀ ਜਿਹੜੀ ਵਾਇਲੈਂਸ ਹੈ, ਮੈਂ ਇਹ ਗੱਲ ਦਾਅਵੇ ਨਾਲ ਕਰ ਸਕਦਾ ਕਿ ਜੇ ਦੁਨੀਆ ਦੇ ਸਾਰੇ ਲੀਡਰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਉਹ ਯੋਗਾ ਕਰਨਗੇ ਤਾਂ ਸ਼ਾਇਦ ਇੰਨੀਆਂ ਲੜਾਈਆਂ ਦੀ ਲੋੜ ਨਹੀਂ ਪਏਗੀ। ਤਾਂ ਉਹ ਇੱਕ ਬਿਹਤਰ ਇਨਸਾਨ ਬਣਨ ਦੇ ਵਿੱਚ, ਤੁਹਾਨੂੰ ਆਪਣੇ ਆਪ ਨਾਲ ਕਨੈਕਟ ਕਰਨ ਦੇ ਵਿੱਚ, ਬਾਡੀ, ਮਾਈਂਡ ਐਂਡ ਸੋਲ ਨੂੰ ਇੱਕ ਮੁੱਖ ਕਰਨ ਦੇ ਵਿੱਚ ਜਿਹੜਾ ਯੋਗਾ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਮੈਂ ਉਮੀਦ ਕਰਦਾ ਕਿ ਤੁਸੀਂ ਹਰ ਰੋਜ਼ ਸਵੇਰੇ ਉੱਠ ਕੇ ਇਹਦਾ ਅਭਿਆਸ ਕਰੋਗੇ ਔਰ ਜ਼ਿੰਦਗੀ ਦੇ ਭਰਪੂਰ ਆਨੰਦ ਮਾਣੋਗੇ। ਔਰ ਜੇ ਹਰ ਰੋਜ਼ ਕਰੋਗੇ ਯੋਗਾ ਤਾਂ ਤੁਹਾਡੇ ਨੇੜੇ ਨਹੀਂ ਆਏਗਾ ਕੋਈ ਵੀ ਰੋਗਾ, ਹਰ ਤਰ੍ਹਾਂ ਦੀ ਬਿਮਾਰੀ ਤੋਂ, ਚਾਹੇ ਸਰੀਰ ਦੀ ਹੋਵੇ ਜਾਂ ਕੋਈ ਮਾਨਸਿਕ ਤਣਾਅ ਹੋਵੇ। ਔਰ ਇਹ ਖਾਲੀ ਸਿਰਫ ਤੇ ਸਿਰਫ ਇੱਕ ਐਕਸਰਸਾਈਜ਼ ਦਾ ਨਾਂ ਨਹੀਂ ਹੈ, it's not touching about your toes. ਇਹ ਸਿਰਫ ਜਿਹੜਾ ਹੈਗਾ ਤੁਹਾਡਾ ਮਾਈਂਡਫੁਲਨੈਸ, ਲੁਕਿੰਗ ਇਨਸਾਈਡ। ਔਰ ਤੁਸੀਂ ਜਦੋਂ ਆਪਾਂ ਕਹਿੰਦੇ ਆ ਕਿ ਤੰਦਰੁਸਤੀ ਵਾਸਤੇ ਬਹੁਤ ਜ਼ਰੂਰੀ ਆ ਕਿ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕੀਤਾ ਜਾਵੇ, ਆਪਣੇ ਦੋਸਤਾਂ ਨਾਲ ਕੁਆਲਿਟੀ ਟਾਈਮ ਸਪੈਂਡ ਕੀਤਾ ਜਾਵੇ, ਬੱਚਿਆਂ ਨਾਲ ਟਾਈਮ ਸਪੈਂਡ ਕੀਤਾ ਜਾਵੇ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਆ ਕਿ